ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ, ਬਿਰਹੋਂ ਦੀ ਰੜਕ ਪਵੇ। ਅੱਧੀ ਅੱਧੀ ਰਾਤੀਂ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ, ਬਿਰਹੋਂ ਦੀ ਰੜਕ ਪਵੇ। ਭਿਉਂ ਭਿਉਂ ਸੁਗੰਧੀਆਂ 'ਚ ਬੰਨ੍ਹਾਂ ਫੇਹ ਚਾਨਣੀ ਦੇ, ਤਾਂ ਵੀ ਸਾਡੀ ਪੀੜ ਨਾ ਸਵੇ। ਕੋਸੇ ਕੋਸੇ ਸਾਹਾਂ ਦੀ ਮੈਂ ਕਰਾਂ ਜੇ ਟਕੋਰ ਮਾਏ, ਅੱਗੋਂ ਸਾਨੂੰ ਖਾਣ ਨੂੰ ਪਵੇ, ਬਿਰਹੋਂ ਦੀ ਰੜਕ ਪਵੇ। ਆਪੇ ਨੀ ਮੈਂ ਬਾਲੜੀ, ਮੈਂ ਆਪ ਹਾਲੇ ਮੱਤਾਂ ਜੋਗੀ, ਮੱਤ ਕਿਹੜਾ ਏਸ ਨੂੰ ਦਵੇ। ਆਖ ਸੂਨੀ ਮਾਏ ਨੂੰ ਰੋਵੇ ਬੁੱਲ੍ਹ ਚਿੱਥ ਕੇ ਨੀ, ਜੱਗ ਕਿਤੇ ਸੁਣ ਨਾ ਲਵੇ, ਬਿਰਹੋਂ ਦੀ ਰੜਕ ਪਵੇ। ਆਖ ਇਹਨੂੰ ਖਾ ਲੈ ਟੁੱਕ ਹਿਜਰਾਂ ਦਾ ਪੱਕਿਆ ਨੀ, ਲੇਖਾਂ ਦੇ ਨੀ ਪੁੱਠੜੇ ਤਵੇ। ਚੱਟ ਲੈ ਤਰੇਲ ਲੂਣੀ ਗਮਾਂ ਦੇ ਗੁਲਾਬ ਤੋਂ ਨੀ, ਕਾਲਜੇ ਨੂੰ ਹੌਸਲਾ ਰਵੇ, ਬਿਰਹੋਂ ਦੀ ਰੜਕ ਪਵੇ। ਕਿਹੜਿਆਂ ਸਪੇਰਿਆਂ ਤੋਂ ਮੰਗਾਂ ਕੁੰਜ ਮੇਲ ਦੀ ਮੈਂ, ਮੇਲ ਦੀ ਕੋਈ ਕੁੰਜ ਨਾ ਦਵੇ। ਕਿਹੜਾ ਇਹਨਾਂ ਦਮਾਂ ਦਿਆਂ ਲੋਭੀਆਂ ਦੇ ਦਰਾਂ ਉੱਤੇ ਵਾਂਗ ਖੜ੍ਹਾ ਜੋਗੀਆਂ ਰਵੇ, ਬਿਰਹੋਂ ਦੀ ਰੜਕ ਪਵੇ। ਪੀੜੇ ਨੀ ਪੀੜੇ ਨੀ ਇਹ ਪਿਆਰ ਐਸੀ ਤਿਤਲੀ ਹੈ, ਜਿਹੜੀ ਸਦਾ ਸੂਲ ਤੇ ਬਵੇ। ਪਿਆਰ ਐਸਾ ਭੌਰਾ ਹੈ ਨੀ, ਜਿਹਦੇ ਕੋਲੋਂ ਵਾਸ਼ਨਾ ਵੀ ਲੱਖਾਂ ਕੋਹਾਂ ਦੂਰ ਹੀ ਰਵੇ, ਬਿਰਹੋਂ ਦੀ ਰੜਕ ਪਵੇ। ਪਿਆਰ ਉਹ ਮਹੱਲ ਹੈ ਨੀ, ਜਿਹਦੇ 'ਚ ਪੰਖੇਰੂਆਂ ਦੇ ਬਾਝ ਕੋਈ ਹੋਰ ਨਾ ਰਵੇ। ਪਿਆਰ ਐਸਾ ਆਂਗਣਾ ਹੈ, ਜਿਹਦੇ 'ਚ ਨੀ ਵਸਲਾਂ ਦਾ ਰਤੜਾ ਨਾ ਪਲੰਗ ਡਵੇ, ਬਿਰਹੋਂ ਦੀ ਰੜਕ ਪਵੇ। ਆਖ ਮਾਏ ਅੱਧੀ ਅੱਧੀ ਰਾਤੀਂ ਮੋਏ ਮਿੱਤਰਾਂ ਦੇ, ਉੱਚੀ ਉੱਚੀ ਨਾਂ ਨਾ ਲਵੇ।
ਮਤੇ ਸਾਡੇ ਮੋਇਆਂ ਪਿੱਛੋਂ ਜੱਗ ਏ ਸ਼ਰੀਕੜਾ ਨੀ, ਗੀਤਾਂ ਨੂੰ ਵੀ ਚੰਦਰਾ ਕਵੇ, ਬਿਰਹੋਂ ਦੀ ਰੜਕ ਪਵੇ। ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ, ਬਿਰਹੋਂ ਦੀ ਰੜਕ ਪਵੇ। ਅੱਧੀ ਅੱਧੀ ਰਾਤੀਂ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ, ਬਿਰਹੋਂ ਦੀ ਰੜਕ ਪਵੇ, ਬਿਰਹੋਂ ਦੀ ਰੜਕ ਪਵੇ।